ਪੰਜਾਬ ਦੇ ਮੁੱਖ ਮੰਤਰੀ ਨੂੰ ਆਪਣੀ ਸਿਕਿਉਰਿਟੀ ਤਾਂ ਬਹੁਤ ਦਿਖ ਗਈ, 20 ਲੱਖ ਦਾ ਬੁਲਟ ਪ੍ਰੂਫ ਕੈਬਨ ਬਣਾ ਲਿਆ, ਪਰ ਪੰਜਾਬ ਦੇ ਵਿੱਚ ਕੰਮ ਕਰਨ ਵਾਲੇ, ਪੰਜਾਬ ਦੇ ਹੱਕ ਵਿੱਚ ਬੋਲਣ ਵਾਲਿਆਂ ਦੀ ਸਿਕਿਉਰਿਟੀ ਪੰਜਾਬ ਦੇ ਮੁੱਖ ਮੰਤਰੀ ਨੂੰ ਨਹੀਂ ਦਿਖਦੀ। ਇਹ ਕੈਟਾਗਰੀ ਦੇ ਗੈਂਗਸਟਰ ਲਾਰੈਂਸ ਬਿਸ਼ਨੋਈ ਨੇ ਦਿਨ ਦਿਹਾੜੇ ਗੋਲੀਆਂ ਮਾਰ ਕੇ ਪੰਜਾਬ ਦੇ ਨੌਜਵਾਨ ਮਾਰ ਦਿੱਤੇ ਤੇ ਪੰਜਾਬ ਦੇ ਵਿੱਚ ਜੇਲ੍ਹ ਵਿੱਚ ਬੈਠਾ ਧਮਕੀਆਂ ਦੇ ਰਿਹਾ। ਤੇ ਹਾਲਾਤ ਇੱਥੋਂ ਤੱਕ ਬਣ ਗਏ ਕਿ ਪੰਜਾਬ ਦੇ ਜ਼ਿਲ੍ਹਾ ਮੋਹਾਲੀ ਦੇ ਸੀਆਈਏ ਸਟਾਫ ਖਰੜ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋ ਜਾਂਦੀ ਆ। ਇਹ ਇੰਟਰਵਿਊ ਐਵੇਂ ਨਹੀਂ ਹੋ ਗਈਆਂ, ਇਹ ਕੋਈ ਜੇ ਤੁਸੀਂ ਕਹੋ ਵੀ ਅਫਸਰਾਂ ਨੇ ਉੱਥੇ ਪੁਲਿਸ ਮੁਲਾਜ਼ਮਾਂ ਨੇ ਮਿਲ ਕੇ ਕਰਾਤੀਆਂ, ਸਰਕਾਰ ਦੀ ਬਰਾਬਰ ਦੀ ਸਹਿ ਆ, ਨਾ ਡਿਵੈਲਪਮੈਂਟ ਹੋਣੀ ਹੈ। ਕਿ ਪੰਜਾਬ ਦਾ ਮੁੱਖ ਮੰਤਰੀ ਆਪਾਂ ਨੇ ਸਿਰਫ ਗੱਲਾਂ ਲਈ ਤੇ ਚੁਟਕਲਿਆਂ ਲਈ ਚੁਣਿਆ ਸੀ? ਇਹ ਕੋਈ ਮਿਸ਼ਨ ਤੇ ਨਹੀਂ, ਇਹ ਕਮਿਸ਼ਨ ਤੇ ਆ। ਬਹੁਤ ਵੱਡਾ ਪੰਜਾਬ ਦਾ ਨੁਕਸਾਨ ਕਰਕੇ ਜਾਊਗਾ ਜੇ ਅੱਜ ਵੀ ਆਪਾਂ ਮੁੱਖ ਮੰਤਰੀ ਦੀਆਂ ਗੱਲਾਂ ਤੋਂ, ਉਹਦੇ ਚੁਟਕਲਿਆਂ ਤੋਂ ਪਰੇ ਹੋ ਕੇ ਸੁਹਿਰਦ ਨਾ ਹੋਏ ਤਾਂ ਐਸਾ ਸੱਤਿਆਨਾਸ਼ ਪੰਜਾਬ ਦਾ ਕਰਕੇ ਜਾਊਗਾ ਜਿਹਨੂੰ ਪੂਰਾ ਕਰਨ ਲਈ 20-30 ਸਾਲ ਲੱਗ ਜਾਣੇ ਆ। ਜੇ ਪੰਜਾਬ ਨੂੰ, ਆਉਣ ਵਾਲੀ ਨਸਲ ਤੇ ਫਸਲ ਨੂੰ ਬਚਾਉਣਾ ਤਾਂ ਮੇਰੀ ਬੇਨਤੀ ਹੈ ਕਿ ਅਕਾਲੀ ਦਲ ਦਾ ਝੰਡਾ ਚੱਕ ਕੇ ਆ ਜਿਹੜੇ ਨਾਗਪੁਰ ਅਕਾਲੀ ਦਲ ਬਣੇ ਫਿਰਦੇ ਨੇ, ਜਿਹੜੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਤਨਖਾਹ ਤੇ ਕੰਮ ਕਰ ਰਹੇ ਨੇ, ਉਹਨਾਂ ਤੋਂ ਸੁਚੇਤ ਹੋ ਕੇ ਅਕਾਲੀ ਦਲ ਨੂੰ ਤਕੜਾ ਕਰਕੇ ਪਿੰਡ ਪਿੰਡ ਲਹਿਰ ਬਣਾ ਕੇ ਸੱਚ ਤੇ ਝੂਠ ਦੀ ਪਰਖ ਕਰਕੇ ਚੱਲੀਏ। ਇਹੀ ਸੱਚੀ ਸ਼ਰਧਾਂਜਲੀ ਆਪਣੇ ਆਗੂ ਨੂੰ ਹੋਊਗੀ। ਗੁਰੂ ਸਾਹਿਬ ਦੀ ਹਾਜ਼ਰੀ ਵਿੱਚ ਬੋਲ ਰਹੇ ਹਾਂ, ਡਰ ਤੇ ਭੈ ਵਿੱਚ ਕਿ ਕੋਈ ਸ਼ਬਦ ਸਿਰਫ ਲੀਡਰੀ ਚਮਕਾਉਣ ਲਈ ਝੂਠ ਨਾ ਬੋਲਿਆ ਜਾਵੇ, ਪਰ ਇਹ ਗੱਲ ਸੱਚ ਕਹਿਣੋਂ ਨਹੀਂ ਡਰਾਂਗੇ ਕਿ ਪੰਜਾਬ ਦਾ ਮੁੱਖ ਮੰਤਰੀ ਮਿਸ਼ਨ ਤੇ ਨਹੀਂ, ਪੰਜਾਬ ਦਾ ਅੱਜ ਦਾ ਮੁੱਖ ਮੰਤਰੀ ਕਮਿਸ਼ਨ ਤੇ ਕੰਮ ਕਰ ਰਿਹਾ। ਉਹ ਪਿੰਡ ਵਿੱਚੋਂ ਬਾਹਾਂ ਖੜੀਆਂ ਖੜੀਆਂ ਕਰ ਕਰ ਨੌਜਵਾਨਾਂ ਨੇ ਕਿਹਾ ਕਿ ਸਾਡੇ ਪਿੰਡ ਦਾ ਮੁੱਖ ਮੰਤਰੀ ਮਿਸ਼ਨ ਤੇ ਨਹੀਂ, ਕਮਿਸ਼ਨ ਤੇ ਹੈ, ਤੇ ਸਿੱਧੇ ਦੋਸ਼ ਪਰਿਵਾਰ ਤੇ ਲਾਏ ਨਾਂ ਲੈ ਲੈ ਕੇ ਕਿ ਇਹਨਾਂ ਦੇ ਪਰਿਵਾਰ ਦੇ ਆਗੂਆਂ ਨੇ ਫਲਾਣਿਆਂ ਦੇ ਪੈਸੇ ਦੱਬ ਲਏ, ਉਹ ਤੋਂ ਪੈਸੇ ਲੈ ਕੇ ਕੰਮ ਕਰਾਇਆ। ਇਹ ਤੇ ਹਾਲਾਤ ਨੇ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਕਿ ਸਰਕਾਰ ਪਿੰਡਾਂ ਦੀ ਸੱਥਾਂ ਦੇ ਵਿੱਚੋਂ ਚੱਲੂਗੀ, ਆਇਆ ਕਿਸੇ ਸੱਥ ਦੇ ਵਿੱਚ? ਅੱਜ ਹਾਲਾਤ ਇਹ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ 15-20 ਲੱਖ ਦਾ ਬੁਲਟ ਪ੍ਰੂਫ ਕੈਬਨ ਬਣਾ ਕੇ ਤਾਂ 15 ਅਗਸਤ ਦੀ ਸਪੀਚ ਕਰਨੀ ਪਈ ਆ। ਇੰਨਾ ਡਰ, ਇੰਨੀ ਸਿਕਿਉਰਿਟੀ, ਪਹਿਲੇ ਮੁੱਖ ਮੰਤਰੀਆਂ ਨਾਲੋਂ ਡਬਲ ਸਿਕਿਉਰਿਟੀ, ਡਬਲ ਡਰ। ਜਿਹੜਾ ਵਿਕਾਸ ਦਾ ਮਾਡਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪੰਜਾਬ ਦੇ ਵਿੱਚ ਲੈ ਕੇ ਆਏ ਸੀ, ਉਹ ਸਾਰੇ ਮਾਡਲ ਦਾ ਸੱਤਿਆਨਾਸ਼ ਇਹ ਕਰਨ ਲੱਗਿਆ ਹੋਇਆ। ਸਾਰੇ ਪ੍ਰੋਜੈਕਟ ਕੇਂਦਰ ਨੇ ਬੰਦ ਕਰ ਦਿੱਤੇ ਤੇ ਕਿਹਾ ਕੀ ਆ ਕਿ ਪੰਜਾਬ ਦੇ ਵਿੱਚ ਸੁਰੱਖਿਆ ਦੇ ਹਾਲਾਤ ਇਹ ਨੇ ਕਿ ਠੇਕੇਦਾਰਾਂ ਨੂੰ ਤੇ ਅਫਸਰਾਂ ਨੂੰ ਧਮਕੀਆਂ ਆ ਰਹੀਆਂ ਨੇ।
ਉਹ ਸਾਡੇ ਮਾਨਯੋਗ ਡੰਮੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਬੱਚੇ ਨੂੰ ਟਿਊਸ਼ਨ ਰਖਾ ਸਕਦਾ ਹੈ। ਉਹਦੀ ਕੱਲ੍ਹ ਦੀ ਸਪੀਚ ਸੁਣੀ, ਉਹ ਕਹਿੰਦਾ 1880 ਦਿਨ ਹੋ ਗਏ ਸਰਕਾਰ ਬਣੀ ਨੂੰ। ਵੀਰੋ, 1825 ਦਿਨ 5 ਸਾਲਾਂ ਦੇ ਵਿੱਚ ਹੁੰਦੇ ਨੇ। 4 ਸਾਲਾਂ ਬਾਅਦ ਇੱਕ ਲੀਪ ਦਾ ਸਾਲ ਆਉਂਦਾ, 29 ਦਿਨ ਫਰਵਰੀ ਦੇ ਹੋ ਜਾਂਦੇ ਨੇ। 1826 ਦਿਨਾਂ ਦੇ 5 ਸਾਲ ਬਣਦੇ ਨੇ। ਇਹਨਾਂ ਨੇ 2.5 ਸਾਲਾਂ ਦੇ ਵਿੱਚ ਮੁੱਖ ਮੰਤਰੀ ਨੇ 5 ਸਾਲ ਪੂਰੇ ਕਰਕੇ ਸੁਪਰ ਮੁੱਖ ਮੰਤਰੀ ਹੋਣ ਦਾ 2 ਮਹੀਨੇ 56 ਦਿਨ ਉੱਤੇ ਕਰਤੇ। ਕਹਿੰਦਾ 44,666 ਨੌਕਰੀਆਂ ਦਿੱਤੀਆਂ। ਭਗਵੰਤ ਮਾਨ ਸਿਆਂ, ਇੱਕ ਦਿਨ ਆਊ ਤੂੰ ਸਾਬਕਾ ਮੁੱਖ ਮੰਤਰੀ ਹੋਵੇਂਗਾ, ਜਿਹੜਾ ਪੰਜਾਬੀ ਦਾ ਲੈਸਨ ਸਾਡੇ ਆਗੂਆਂ ਨੂੰ ਕਹਿਣਾ, ਅਸੀਂ ਤੇਰੇ ਤੋਂ ਪੰਜਾਬੀ ਨਹੀਂ ਸਿੱਖਣੀ ਕਿਉਂਕਿ ਤੂੰ ਚੰਡੀਗੜ੍ਹ ਨੂੰ ਚੰਡਗਾਗੜ ਲਿਖਦਾ ਹੈ। ਚੰਡੀਗੜ੍ਹ ਨੂੰ, ਦੱਸੋ ਝੂਠ ਬੋਲਦੇ ਆ? ਚੰਡੀਗੜ੍ਹ ਨੂੰ ਚੰਡਗਾਂਗੜ ਲਿਖਦਾ। ਨਾਂ ਲੈ ਕੇ ਕਹੂੰ, ਮੈਂ ਕਿਸੇ ਤੋਂ ਵਾਜਾ ਨਹੀਂ ਸਿੱਖਣਾ। ਢੀਂਡਸਾ ਸਾਹਿਬ, ਤਿੰਨ ਟਿਕਟਾਂ ਕੱਟੀਆਂ ਨਾਥ ਸਿੰਘ ਦੀਆਂ। ਨਾਥ ਸਿੰਘ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਨਾਲ ਹੈ, ਸੀ ਤੇ ਰਹੂਗਾ।